ਦਿੜ੍ਹਬਾ ਦੇ ਖੇਡ ਗਰਾਊਂਡ ਵਿੱਚ ਰੌਣਕਾਂ ਵਾਪਸ ਆ ਗਈਆਂ ਨੇ। ਇੱਥੇ ਪਹਿਲਾਂ Punjab ਦੇ ਮਸ਼ਹੂਰ ਗਾਇਕ ਬੱਬੂ ਮਾਨ, ਸਿੱਧੂ ਮੂਸੇਵਾਲਾ, ਗੁਰਦਾਸ ਮਾਨ, ਜੈਜ਼ੀ ਬੀ, ਮਿਸ ਪੂਜਾ ਤੇ ਹੋਰ ਕਈ ਗਾਇਕ ਆਪਣਾ ਕਲਾ ਦਾ ਜ਼ੋਰ ਦਿਖਾ ਚੁੱਕੇ ਨੇ। ਹਾਲ ਹੀ ਵਿੱਚ ਮੰਤਰੀ Harpal Cheema ਖਿਡਾਰੀਆਂ ਨੂੰ ਮਿਲਣ ਇੱਥੇ ਪਹੁੰਚੇ। ਵੇਖੋ ਉਹਨਾਂ ਨੇ ਇੱਥੇ ਪਹੁੰਚ ਕੇ ਕੀ ਕੁਝ ਕਿਹਾ।
ਦਿੜ੍ਹਬਾ ਜਿਹੜਾ ਸਟੇਡੀਅਮ ਆ, ਇਹਨੇ ਬਹੁਤ ਹੀ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਕਬੱਡੀ ਦੇ ਰੂਪ ਵਿੱਚ, ਹੋਰ ਖੇਡਾਂ ਦੇ ਰੂਪ ਵਿੱਚ ਪੈਦਾ ਕੀਤੇ ਨੇਗੇ ਔਰ ਇਹਨਾਂ ਦੀ ਡਿਮਾਂਡ ਸੀ ਕਿ ਸਾਨੂੰ ਕਬੱਡੀ ਦਾ ਕੋਚ ਜਿਹੜਾ ਉਹ ਨਿਯੁਕਤ ਕੀਤਾ ਜਾਵੇ। ਖਾਸ ਕਰਕੇ ਕੁੜੀਆਂ ਦੇ ਲਈ ਇੱਕ ਕੋਚ ਜਿਹੜਾ ਉਹ ਨਿਯੁਕਤ ਹੋਇਆ ਗਾ, ਕਿਉਂਕਿ ਕਬੱਡੀ ਦਿੜ੍ਹਬਾ ਜਿਹੜਾ ਸਟੇਡੀਅਮ ਆ, ਇਹਨੂੰ ਕਬੱਡੀ ਦੀ ਅਸੀਂ ਨਰਸਰੀ ਵਜੋਂ ਐਲਾਨਿਆ ਗਾ ਔਰ ਨਾਲ ਹੀ ਇਹਦੇ ਇੰਡੋਰ ਸਟੇਡੀਅਮ ਬਣ ਰਿਹਾ ਹੈਗਾ। ਸੋ ਅੱਜ ਆਏ ਸੀਗੇ, ਬੱਚਿਆਂ ਨੂੰ ਡਾਈਟ ਜਿਹੜੀ ਉਹ ਦਿੱਤੀ ਆ ਤਾਂ ਕਿ ਜਿਹੜੇ ਬੱਚੇ ਨੇ ਉਹ ਅੱਛੇ ਤਰੀਕੇ ਨਾਲ ਹੋਰ ਖੇਡ ਸਕਣ। ਇਹ ਜਿਹੜਾ ਮੈਂ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੇ ਵੀ ਖੇਡ ਪ੍ਰੇਮੀ ਨੇਗੇ, ਉਹ ਇਹਨਾਂ ਬੱਚਿਆਂ ਕੋਲੇ ਆਉਣ, ਜਿਹੜੇ ਲੰਬਾ ਸਮਾਂ ਖੇਡ ਚੁੱਕੇ ਨੇ, ਉਹ ਆ ਕੇ ਇਹਨਾਂ ਬੱਚਿਆਂ ਨਾਲ ਡਾਈਟ ਸ਼ੇਅਰ ਕਰਨ, ਆਪਣੇ ਤਜਰਬੇ ਸ਼ੇਅਰ ਕਰਨ। ਸਾਡੀ ਸਾਰੀ ਪੁਰਾਣੀ ਦਿੜ੍ਹਬੇ ਦੀ ਟੀਮ, ਜਿਹੜੇ ਪੁਰਾਣੇ ਸਾਥੀ ਨੇਗੇ, ਜਿਹੜੇ ਲੰਬੇ ਸਮੇਂ ਤੋਂ ਕਬੱਡੀ ਖਿਡਾਉਂਦੇ ਰਹੇ ਨੇਗੇ, ਉਹ ਲਗਾਤਾਰ ਦੇਖ ਰੇਖ ਕਰ ਰਹੇ ਨੇਗੇ, ਇਸ ਗਰਾਊਂਡ ਦੀ ਵੀ ਕਰ ਰਹੇ ਨੇ ਔਰ ਬੱਚਿਆਂ ਦੀ ਵੀ ਕਰ ਰਹੇ ਨੇ। ਸੋ ਮੈਂ ਸਮਝਦਾ ਜਿਹੜੀਆਂ ਪਿਛਲੇ ਲੰਬੇ ਅਰਸੇ ਤੋਂ ਗੇਮਾਂ ਕਾਫੀ ਸਾਲਾਂ ਤੋਂ ਰੁਕੀਆਂ ਪਈਆਂ ਸੀ, ਦੁਬਾਰਾ ਜਿਹੜੀਆਂ ਸ਼ੁਰੂ ਹੋਈਆਂ ਨੇਗੀਆਂ, ਕਿਉਂਕਿ ਖੇਡਾਂ ਵਤਨ Punjab ਦੀ ਜਦੋਂ ਅਸੀਂ ਸ਼ੁਰੂ ਕੀਤੀਆਂ ਤਾਂ ਉਸ ਤੋਂ ਬਾਅਦ ਇੱਕ ਬਹੁਤ ਵੱਡਾ ਹੁਲਾਰਾ ਜਿਹੜਾ ਉਹ Punjab 'ਚ ਖੇਡਾਂ ਨੂੰ ਮਿਲਿਆ ਗਾ। ਅੱਜ ਦੇਖੋ ਕਿਸ ਤਰ੍ਹਾਂ ਜਿਹੜਾ ਗਰਾਊਂਡ ਆ ਉਹ ਬੱਚਿਆਂ ਦੇ ਨਾਲ ਭਰਿਆ ਪਿਆ ਗਾ। ਸੋ ਮੈਨੂੰ ਆਸ ਆ ਕਿ ਆਉਣ ਵਾਲੇ ਸਮੇਂ 'ਚ ਹੋਰ ਵੱਡੇ ਵੱਡੇ ਅੰਤਰਰਾਸ਼ਟਰੀ ਪੱਧਰ ਦੇ, ਨੈਸ਼ਨਲ ਲੈਵਲ ਦੇ ਖਿਡਾਰੀ ਜਿਹੜੇ ਨੇਗੇ।
ਉਸ ਤੋਂ ਬਾਅਦ ਤੁਸੀਂ ਜਿਹੜਾ ਇਹ ਰੌਣਕ ਲਗਾਈ।
ਬਿਲਕੁਲ, ਜਦੋਂ ਸਰਦਾਰ ਗੁਰਮੀਤ ਸਿੰਘ ਜੀ ਬਿਮਾਰ ਪਏ ਸੀ ਤਾਂ ਮੈਂ ਉਹਨਾਂ ਦਾ ਪਤਾ ਲੈਣ ਗਿਆ ਤਾਂ ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਕਹੀ ਕਿ ਮੇਰੇ ਗਰਾਊਂਡ ਨੂੰ ਬਚਾ ਕੇ ਰੱਖਿਓ, ਮੇਰੇ ਗਰਾਊਂਡ ਦੇ ਅੰਦਰ ਹੋਰ ਸਹੂਲਤਾਂ ਦਿਓ। ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਬਿਲਕੁਲ ਮੈਂ ਇੰਡੋਰ ਸਟੇਡੀਅਮ ਬਣਾਵਾਂਗਾ। ਉਹ ਇੰਡੋਰ ਸਟੇਡੀਅਮ ਜਿਹੜਾ ਉਹ ਬਣ ਰਿਹਾ ਹੈਗਾ, ਮੈਨੂੰ ਲੱਗਦਾ ਕਿ ਅਗਲੇ 6 ਮਹੀਨਿਆਂ 'ਚੋਂ ਬਣ ਕੇ ਤਿਆਰ ਹੋ ਜੂ। ਉਹ ਹੋਰ ਵੀ ਗੇਮਾਂ ਕਬੱਡੀ ਤੋਂ ਬਿਨਾਂ ਹੋਰ ਵੀ ਬਾਕਸਿੰਗ ਦੀ, ਹੋਰ ਕਾਫੀ ਸਾਰੀਆਂ ਗੇਮਾਂ ਜਿਹੜੀਆਂ ਉਹਦੇ 'ਚ ਸ਼ਾਮਲ ਹੋਣਗੀਆਂ। ਤਾਂ ਮੈਂ ਸਮਝਦਾ ਸਾਰਾ ਦਿੜ੍ਹਬਾ, ਆਲੇ ਦੁਆਲੇ ਪਿੰਡਾਂ ਦੇ ਲੋਕ, ਬੱਚੇ ਵੀ ਜਿਹੜੇ ਨੇਗੇ, ਉਹ ਵੀ ਇਹਨਾਂ ਸਟੇਡੀਅਮ 'ਚ ਖੇਡਣ ਆਉਣਗੇ ਔਰ ਦਿੜ੍ਹਬਾ ਫੇਰ ਜਿਹੜਾ ਅੰਤਰਰਾਸ਼ਟਰੀ ਪੱਧਰ ਤੇ ਦਿੜ੍ਹਬੇ ਦਾ ਨਾਮ ਉੱਚਾ ਹੋਊਗਾ।
ਮੰਤਰੀ ਸਾਹਿਬ, ਕਿਵੇਂ ਦੇਖਦੇ ਹੋ ਜਿਵੇਂ ਬੱਚੇ ਅੱਜ ਗਰਾਊਂਡ ਦੇ ਵਿੱਚ?